ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਜੀ? ਤੇ ਮੈਂ ਨਾ ਕੁਝ ਕੌੜੀਆਂ ਜਿਹੀਆਂ ਗੱਲਾਂ ਕਰਨੀਆਂ, ਕੌੜੀਆਂ ਜਿਹੀਆਂ, ਤੇ ਉਹ ਲੱਗਣਗੀਆਂ ਤੇ ਫਿਰ ਮੇਰੇ ਤੇ ਵੀ ਦੋ ਚਾਰ ਤਾਂ ਪੱਕੇ ਬੋਲਣਗੇ, ਕਿਉਂਕਿ ਗੱਲਾਂ ਹੀ ਇਦਾਂ ਦੀਆਂ ਗੀਆਂ। ਜਦੋਂ ਬਾਈ ਸਿੱਧੂ ਜਿਉਂਦਾ ਹੁੰਦਾ ਸੀ ਨਾ, ਸਿੱਧੂ ਬਾਈ ਜਿਉਂਦਾ ਹੁੰਦਾ ਸੀ ਤਾਂ ਬੜੇ ਪੱਤਰਕਾਰ ਸੀ ਜਿਹੜੇ ਬਾਈ ਦੇ ਖਿਲਾਫ ਬੋਲਦੇ ਹੁੰਦੇ ਸੀ, ਸਿੱਧੂ ਦੇ ਹਰ ਵਕਤ ਟਾਂ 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 ਬੋਲਦੇ ਹੁੰਦੇ ਸੀ, ਤੇ ਉਹਨਾਂ ਦੇ ਬੋਲ ਕਰਕੇ, ਸੁਰਖੀਆਂ 'ਚ ਰਹਿਣ ਕਰਕੇ ਤੇ ਬਾਈ ਤੇ ਪਰਚੇ ਹੋਏ ਸੀ, ਠੀਕ ਹੈ ਨਾ। ਬਾਈ ਨੂੰ ਜਿਉਂਦੇ ਜੀ ਪੱਤਰਕਾਰਾਂ ਨੇ ਬੜਾ ਨੀਵਾਂ ਦਿਖਾਉਂਦੇ ਰਹੇ ਨੇ, ਪੇਜਾਂ ਵਾਲੇ ਬੜਾ ਨੀਵਾਂ ਦਿਖਾਉਂਦੇ ਰਹੇ ਨੇ, ਕਿਉਂਕਿ ਉਹ ਤੇ ਇੰਨਾ ਕੁ ਬੋਲਦੇ ਰਹੇ, ਜਿੰਨਾ ਵੀ ਕਹਿ ਦੋ ਵੀ ਉਹਦੇ ਉਲਟ ਹੀ ਬੋਲਦੇ ਸੀ, ਜਦੋਂ ਵੀ ਬੋਲਦੇ ਸੀ ਨੈਗੇਟਿਵ ਹੀ ਬੋਲਣਾ ਸੀ ਉਹਦੇ ਪ੍ਰਤੀ। ਤੇ ਹੁਣ ਉਹੀ ਪੇਜਾਂ ਵਾਲੇ ਨੇ ਜਿਹੜੇ ਪੇਜਾਂ ਲਾ ਲਓ, ਪੱਤਰਕਾਰ ਲਾ ਲਓ, ਜਿਹੜੇ ਸਿੱਧੂ ਦੇ ਘਰੇ ਬਾਹਰ ਕੇ ਲਾਈਨਾਂ ਲੱਗੀਆਂ ਰਹਿੰਦੀਆਂ ਹੈਗੀਆਂ, ਤੇ ਕਿਉਂਕਿ ਚੰਨ ਵਿਊਹਾਂ ਲਈ ਗੱਲਾਂ ਕਰੜੀਆਂ ਕਹੂੰਗਾ ਤੇ ਕਰੜੀਆਂ ਗੱਲਾਂ ਦੇ ਵਿੱਚ ਬਹੁਤ ਕੁਝ ਹੁੰਦਾ ਗਾ ਯਾਰ। ਜੇ ਮੈਂ ਇੱਕ ਗੱਲ ਕਹਿਣਾ, ਮੈਂ ਮਾਤਾ ਗਾ ਤੇ ਬਾਪੂ ਜੀ ਆ, ਬੇਬੇ ਬਾਪੂ ਆ, ਉਹ ਹਰ ਇੱਕ ਬੰਦੇ ਦੀ ਇੱਜ਼ਤ ਕਰਦੇ, ਉੱਥੇ ਜਾਂਦੇ ਹੋ ਜੇ ਯਾਰ, ਜੇ ਉਸ ਨੂੰ ਦਿਲ ਦਾ ਭੇਤ ਦੇ ਦਿੰਦੇ ਆ ਨਾ, ਉਹਨਾਂ ਨੇ ਚੱਕ ਕੇ ਐਡੀ ਵੱਡੀ ਹੈਡਲਾਈਨ ਬਣਾ ਕੇ ਪੇਸ਼ ਕਰਤੀ ਵੀ ਸਿੱਧੂ ਦੇ ਘਰੇ ਜੀ ਆਏ, ਹਰ ਇੱਕ ਪੇਜ ਦੇ ਉੱਤੇ ਰੌਲਾ ਪੈ ਰਿਹਾ, ਹਰ ਇੱਕ ਚੀਜ਼ ਦੇ ਉੱਤੇ ਰੌਲਾ ਪੈ ਰਿਹਾ। ਇੰਸਟਾਗ੍ਰਾਮ ਖੋਲੋ ਉੱਥੇ ਰੌਲਾ, ਯੂਟਿਊਬ ਖੋਲੋ ਉੱਥੇ ਰੌਲਾ, ਫੇਸਬੁੱਕ ਖੋਲੋ ਉੱਥੇ ਰੌਲਾ। ਯਾਰ ਜੇ ਤੁਹਾਨੂੰ ਉਹਨਾਂ ਨੇ ਦੱਸਤਾ ਤਾਂ ਯਾਰ ਐਡਾ ਹਾਜ਼ਮਾ ਰੱਖੋ ਵੀ ਤੁਸੀਂ ਅੰਦਰ ਪਚਾ ਲਓ ਯਾਰ ਇਹ ਗੱਲਾਂ। ਤੁਹਾਡੇ 'ਚ ਹਾਜ਼ਮਾ ਹੈ ਨਹੀਂ। ਚੰਨ ਵਿਊਹਾਂ ਖਾਤਰ ਤੁਸੀਂ ਕਿਉਂ ਟੈਨਸ਼ਨ ਪਾ ਰਹੇ ਹੋ ਦਿਮਾਗਾਂ ਦੇ ਉੱਤੇ? ਉਹਦੇ ਪੰਜ ਸਟੰਟ ਪੈ ਗਏ ਬੰਦੇ ਦੇ, ਮਾਤਾ ਵੀ ਬਿਮਾਰ ਰਹਿੰਦੇ ਆ, ਸਰਪੰਚ ਸਾਹਿਬ ਦੇ ਵੀ ਸਟੰਟ ਪੈ ਗਏ। ਯਾਰ ਕਿਉਂ ਉਹਨਾਂ ਨੂੰ ਟਾਰਚਰ ਕਰਿਆ ਤੁਸੀਂ? ਕਿਉਂ ਉਹਨਾਂ ਦੇ ਦਿਮਾਗ ਤੇ ਬੋਝ ਬਣੇ? ਜਿਉਂ ਕੱਲ ਦੇ ਲੱਗੇ ਹੋ ਖਬਰਾਂ ਜੀ ਖੁਸ਼ਖਬਰੀ ਆਉਣ ਵਾਲੀ, ਖੁਸ਼ਖਬਰੀ ਜਿੱਦੇ ਆਉਣੀ ਹੈ ਯਾਰ ਸਭ ਨੂੰ ਪਤਾ ਲੱਗ ਜਾਣਾ ਯਾਰ। ਮੈਂ ਤਾਂ ਇੱਕੋ ਹੀ ਗੱਲ ਕਹਿਣਾ ਬੇਬੇ ਬਾਪੂ ਨੂੰ ਵੀ ਛਿੱਤਰ ਮਾਰਿਆ ਕਰੋ ਇਹੋ ਜਿਹੇ ਬੰਦਿਆਂ ਦੇ। ਇਹਨਾਂ ਨੂੰ ਇਹ ਨਾ ਦੱਸਿਆ ਕਰੋ ਵੀ ਆਹ ਗੱਲ ਇਹਨਾਂ ਨੂੰ ਇਹੋ ਜਿਹੇ ਜਿਹੜੇ ਤੁਹਾਡੇ ਘਰੇ ਆ ਕੇ ਤੁਹਾਡਾ ਭੇਤ ਲੈ ਕੇ ਸੋਸ਼ਲ ਮੀਡੀਆ ਤੇ ਇਜ਼ਹਾਰ ਕਰਦੇ ਆ, ਇਹੋ ਜਿਹੇ ਬੰਦਿਆਂ ਦੇ ਛਿੱਤਰ ਮਾਰਿਆ ਕਰੋ ਟਿਕਾ ਕੇ, ਇਹ ਫੇਰ ਲੋਟ ਆਉਣਗੇ। ਲੱਖ ਲਾਹਨਤ ਦੀ ਗੱਲ ਆ ਯਾਰ, ਉਹਨਾਂ ਤੇ ਮਾੜਾ ਮੋਟਾ ਤਰਸ ਕਰੋ ਯਾਰ। ਤੁਸੀਂ ਕੱਲ ਦੇ ਲੱਗੇ ਹੋ ਹਰ ਇੱਕ ਚੀਜ਼ ਦੇ ਉੱਤੇ ਜਾ ਦੇ ਲੈ ਤੇਰੇ ਦੀ, ਦੇ ਤੇਰੇ ਦੀ, ਮਾੜੀ ਮੋਟੀ ਸ਼ਰਮ ਮੰਨੋ ਯਾਰ। ਚਾਰ ਵਿਊਹਾਂ ਖਾਤਰ ਕਿਉਂ ਯਾਰ ਤੁਸੀਂ ਉਹਨਾਂ ਨੂੰ ਕੰਗਾਲ ਕਰ ਰਹੇ ਹੋ? ਜੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਇੰਨੀ ਇੰਨੀ ਖੁਰਦੂ ਪੱਟਤਾ ਜੀ, ਆਹ ਹੋਣ ਵਾਲਾ, ਐ ਹੋਣ ਵਾਲਾ, ਐ ਹੋਣ ਵਾਲਾ, ਯਾਰ ਲੱਖ ਲਾਹਨਤ ਆ ਤੁਹਾਡੇ ਤੇ ਇਹੋ ਜਿਹੇ ਤੇ ਹੋਏ।
ਇਹ ਸਾਨੂੰ ਸਾਰਾ ਪਤਾ ਵੀ ਕਿਹਦੀ ਕਰਤੂਤ ਆ ਇਹ। ਇੱਕ ਗੱਲ ਹੋਰ ਆ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ ਪਰ ਜ਼ਬਾਨ ਕੁੱਤੀ ਆ, ਜੱਟ ਦਾ ਘਾੜਿਆ ਪਾਟਿਆ ਮੂੰਹ ਹੁੰਦਾ, ਅੱਜ ਮੇਰਾ ਪਾਟੀ ਲਾ ਲਓ, ਮੇਰਾ ਬੀਪੀ ਬਹੁਤ ਵਧਿਆ। ਯਾਰ ਜਿੱਦੇ ਤੁਹਾਡੇ ਕਿਸੇ ਧੀ ਭੈਣ ਦੇ ਕੁਛ ਜਵਾਕ ਹੁੰਦਾ ਤੇ ਤੁਸੀਂ ਫਿਰ ਸੋਸ਼ਲ ਮੀਡੀਆ ਤੇ ਪਾਉਂਦੇ ਹੋ? ਤੁਸੀਂ ਲੋਕਾਂ ਦੀਆਂ ਖਬਰਾਂ ਦਾ ਚੱਕ ਚੱਕ ਟੱਚ ਟੱਚ ਲਾਈ ਜਾਂਦੇ ਹੋ, ਤੜਾ ਤੜਾ ਲਾਈ ਜਾਂਦੇ ਹੋ, ਤੇ ਜਦੋਂ ਤੁਹਾਡੇ ਕਿਸੇ ਤੇ ਜਵਾਕ ਹੁੰਦਾ ਤੁਸੀਂ ਦੱਸਦੇ ਹੋ ਪਹਿਲਾਂ? ਯਾਰ ਚਾਰ ਪੈਸਿਆਂ ਲਈ, ਚਾਰ ਵਿਊਆਂ ਲਈ ਤੁਸੀਂ ਜੀਣਾ ਹਰਾਮ ਕਰ ਛੱਡਿਆ ਪਰਿਵਾਰ ਦਾ। ਲੱਖ ਲਾਹਨਤ ਹੈ ਜੀ ਤੁਹਾਡੀ ਸੋਚ ਤੇ, ਤੁਹਾਡੀ ਤੇ।